ਸਵਾਗਤ ਹੈ। ਅੱਜ ਆਪਾਂ ਗੱਲ ਕਰਾਂਗੇ ਸਫਲ ਲੋਕਾਂ ਦੀ ਸੋਚ ਬਾਰੇ। ਸਾਡੇ ਕੋਲ ਅ, ਜੌਨ ਸੀ ਮੈਕਸਵੈਲ ਦੇ ਵਿਚਾਰਾਂ ਤੇ ਬਣੀ ਇੱਕ YouTube video ਦਾ ਸਾਰ ਹੈ।
ਹਾਂਜੀ।
ਤੇ ਆਪਣਾ ਮਕਸਦ ਹੈ ਉਹਨਾਂ ਖਾਸ ਸੋਚਣ ਦੇ ਤਰੀਕਿਆਂ ਨੂੰ ਸਮਝਣਾ ਜਿਹੜੇ ਸਫਲਤਾ ਵੱਲ ਲੈ ਕੇ ਜਾਂਦੇ ਨੇ।
ਬਿਲਕੁਲ। ਤੇ ਇਹ ਸਰੋਤ ਨਾ ਇਸ ਗੱਲ ਤੇ ਬਹੁਤ ਜ਼ੋਰ ਦਿੰਦਾ ਹੈ ਕਿ ਸਫਲਤਾ ਸਿਰਫ ਕਿਸਮਤ ਜਾਂ ਕਹਿ ਲਓ ਬਹੁਤ ਜ਼ਿਆਦਾ ਮਿਹਨਤ ਨਾਲ ਹੀ ਨਹੀਂ ਮਿਲਦੀ।
ਅੱਛਾ।
ਹਾਂਜੀ, ਸਗੋਂ ਇਸ ਗੱਲ ਤੇ ਨਿਰਭਰ ਕਰਦੀ ਹੈ ਕਿ ਆਪਾਂ ਸੋਚਦੇ ਕਿਵੇਂ ਆ। ਮਤਲਬ ਆਪਣੀ ਸੋਚ ਬਦਲ ਕੇ ਜ਼ਿੰਦਗੀ ਬਦਲਣ ਦੀ ਗੱਲ ਹੈ ਇਹ।
ਹੂੰ, ਬਹੁਤ ਦਿਲਚਸਪ। ਤਾਂ ਫਿਰ ਅ, ਸ਼ੁਰੂ ਕਰਦੇ ਹਾਂ ਪਹਿਲੇ ਨੁਕਤੇ ਤੋਂ, ਵੱਡੀ ਤਸਵੀਰ ਵਾਲੀ ਸੋਚ।
ਹਾਂਜੀ।
ਮਤਲਬ ਕਿ ਸਿਰਫ ਅੱਜ ਦਾ ਫਾਇਦਾ ਨਹੀਂ ਦੇਖਣਾ, ਸਗੋਂ ਦੂਰ ਤੱਕ ਸੋਚਣਾ। ਜਿਵੇਂ ਉਹ ਜੈਕ ਵੈਲਚ ਵਾਲੀ ਉਦਾਹਰਨ ਸੀ।
ਹਾਂ, ਉਹਨਾਂ ਨੇ ਕਾਕਾ ਨਾਲ ਰਿਸ਼ਤੇ ਨੂੰ ਜ਼ਿਆਦਾ ਮਹੱਤਵ ਦਿੱਤਾ ਸੀ, ਨਾ ਕਿ ਸਿਰਫ ਉਦੋਂ ਦੀ ਵਿਕਰੀ ਨੂੰ।
ਬਿਲਕੁਲ। ਤੇ ਇਹ ਸਿਰਫ ਕੋਈ ਚੰਗਾ ਵਿਚਾਰ ਨਹੀਂ ਸੀ, ਇਹਨੇ ਜੀ ਈ ਦੇ ਮੁਨਾਫੇ ਨੂੰ ਲੰਬੇ ਸਮੇਂ 'ਚ ਬਹੁਤ ਵਧਾਇਆ।
ਸਹੀ ਗੱਲ ਹੈ। ਤੇ ਇਹਦੇ ਵਿੱਚ ਨਾ ਸਿਰਫ ਦੂਰ ਦੇਖਣਾ ਹੀ ਨਹੀਂ, ਸਗੋਂ ਲਗਾਤਾਰ ਕੁਝ ਨਵਾਂ ਸਿੱਖਣ ਦੀ ਇੱਛਾ ਵੀ ਸ਼ਾਮਿਲ ਹੈ।
ਅੱਛਾ।
ਹਾਂਜੀ, ਨਾਲੇ ਥੋੜਾ ਨਿਮਰ ਹੋ ਕੇ ਦੂਜਿਆਂ ਨੂੰ ਸੁਣਨਾ, ਖਾਸ ਕਰਕੇ ਜਿਹੜੇ ਮਾਹਿਰ ਨੇ, ਤੇ ਵੱਖਰੇ ਵੱਖਰੇ ਨਜ਼ਰੀਏ ਸਮਝਣੇ, ਇਹ ਸਾਰਾ ਕੁਝ ਮਿਲ ਕੇ ਫਿਰ ਸਮਝ ਆਉਂਦਾ ਹੈ ਕਿ ਕਿਹੜਾ ਕੰਮ ਪਹਿਲਾਂ ਕਰਨਾ ਜ਼ਰੂਰੀ ਹੈ।
ਠੀਕ ਹੈ, ਵੱਡੀ ਤਸਵੀਰ ਤਾਂ ਚਲੋ ਸਮਝ ਆ ਗਈ, ਪਰ ਉਸ ਤਸਵੀਰ ਵਿੱਚ ਨਵੇਂ ਰੰਗ ਕਿਵੇਂ ਭਰਨੇ ਨੇ? ਇੱਥੇ ਫਿਰ ਗੱਲ ਆਉਂਦੀ ਹੈ ਅ, ਰਚਨਾਤਮਕ ਸੋਚ ਦੀ।
ਹੂੰ।
ਤੇ ਸਰੋਤ ਇਹ ਕਹਿੰਦਾ ਹੈ ਕਿ ਜ਼ਰੂਰੀ ਨਹੀਂ ਹਰ ਵਾਰ ਕੋਈ ਬਿਲਕੁਲ ਹੀ ਨਵਾਂ ਆਈਡੀਆ ਲਿਆਉਣਾ। ਕਈ ਵਾਰ ਪੁਰਾਣੇ ਵਿਚਾਰਾਂ ਨੂੰ ਨਵੇਂ ਤਰੀਕੇ ਨਾਲ ਜੋੜਨਾ ਹੀ ਕਾਫੀ ਹੁੰਦਾ ਹੈ।
ਇਹ ਬਹੁਤ ਅਹਿਮ ਗੱਲ ਹੈ। ਜਿਹੜੇ ਰਚਨਾਤਮਕ ਲੋਕ ਹੁੰਦੇ ਨੇ, ਉਹ ਵਿਚਾਰਾਂ ਦੀ ਬਹੁਤ ਕਦਰ ਕਰਦੇ ਆ, ਭਾਵੇਂ ਉਹ ਕਿਸੇ ਹੋਰ ਦਾ ਹੀ ਕਿਉਂ ਨਾ ਹੋਵੇ।
ਹਾਂਜੀ।
ਉਹ ਵੱਧ ਤੋਂ ਵੱਧ ਵਿਕਲਪ ਲੱਭਦੇ ਨੇ। ਜਿੰਨੇ ਜ਼ਿਆਦਾ ਆਪਸ਼ਨ ਹੋਣਗੇ, ਓਨਾ ਹੀ ਵਧੀਆ ਹੱਲ ਮਿਲੂਗਾ।
ਹਮ, ਤੇ ਉਹ ਅਨਿਸ਼ਚਿਤਤਾ ਤੋਂ ਘਬਰਾਉਂਦੇ ਨੇ।
ਅੱਛਾ, ਸਗੋਂ ਉਸ ਨੂੰ ਇੱਕ ਮੌਕਾ ਸਮਝਦੇ ਨੇ।
ਹਾਂ, ਬਿਲਕੁਲ। ਤੇ ਸਭ ਤੋਂ ਖਾਸ ਗੱਲ ਸ਼ਾਇਦ ਕਿ ਉਹ ਅਸਫਲਤਾ ਨੂੰ ਨਾ ਸਿੱਖਣ ਦਾ ਇੱਕ ਜ਼ਰੂਰੀ ਹਿੱਸਾ ਮੰਨਦੇ ਨੇ। ਪਰ ਕਈ ਵਾਰ ਲੱਗਦਾ ਹੈ ਜਿਵੇਂ ਰਚਨਾਤਮਕਤਾ ਕੁਝ ਖਾਸ ਲੋਕਾਂ ਕੋਲ ਹੀ ਹੁੰਦੀ ਹੈ। ਇਹਨੂੰ ਮਤਲਬ ਜਗਾਇਆ ਕਿਵੇਂ ਜਾ ਸਕਦਾ ਹੈ? ਕੀ ਸਹੀ ਸਵਾਲ ਪੁੱਛਣ ਨਾਲ ਫਰਕ ਪੈਂਦਾ ਹੈ? ਜਿਵੇਂ ਕੀ ਇਹਨੂੰ ਕਿਸੇ ਹੋਰ ਤਰੀਕੇ ਨਾਲ ਕਰ ਸਕਦੇ ਹਾਂ?
ਹਾਂ, ਬਿਲਕੁਲ। ਸਹੀ ਸਵਾਲ ਪੁੱਛਣਾ ਤਾਂ ਬਹੁਤ ਹੀ ਜ਼ਰੂਰੀ ਹੈ। ਕਈ ਵਾਰ ਆਪਾਂ ਗਲਤ ਸਵਾਲ ਪੁੱਛ ਕੇ ਗਲਤ ਪਾਸੇ ਤੁਰ ਪੈਂਦੇ ਹਾਂ।
ਹੂੰ।
ਤੇ ਦੂਜਾ, ਜਿਹੜੇ ਲੋਕ ਰਚਨਾਤਮਕ ਨੇ, ਉਹਨਾਂ ਨਾਲ ਸਮਾਂ ਬਿਤਾਉਣਾ ਵੀ ਫਾਇਦਾ ਦਿੰਦਾ ਹੈ। ਉਹਨਾਂ ਦੀ ਸੋਚ ਦਾ ਅਸਰ ਪੈਂਦਾ ਹੈ।
ਠੀਕ ਹੈ। ਤਾਂ ਵੱਡੀ ਤਸਵੀਰ ਹੋ ਗਈ, ਰਚਨਾਤਮਕ ਵਿਚਾਰ ਹੋ ਗਏ, ਹੁਣ ਉਹਨਾਂ ਨੂੰ ਅਮਲ 'ਚ ਕਿਵੇਂ ਲਿਆਉਣਾ ਹੈ? ਇੱਥੇ ਫਿਰ ਰਣਨੀਤਿਕ ਸੋਚ ਆਉਂਦੀ ਹੈ।
ਹਾਂਜੀ।
ਉਹ ਜਿਹੜੀ ਚਾਲੀ ਦਿਨ ਦੀ ਯੋਜਨਾ ਵਾਲੀ ਗੱਲ ਸੀ ਨਾ ਮੈਕਸਵੈਲ ਦੀ, ਉਹ ਮੈਨੂੰ ਬੜੀ ਕੰਮ ਦੀ ਲੱਗੀ, ਰੋਜ਼ਾਨਾ ਜਾਂ ਹਫ਼ਤੇ ਦੀ ਬਜਾਏ।
ਹਾਂ, ਉਹ ਅਸਲ ਵਿੱਚ ਲੰਬੀ ਸੋਚ ਵੱਲ ਇਸ਼ਾਰਾ ਹੈ। ਰਣਨੀਤਿਕ ਸੋਚ ਦਾ ਮਤਲਬ ਹੀ ਇਹ ਹੈ ਕਿ ਵੱਡੇ ਟੀਚਿਆਂ ਨੂੰ ਨਿੱਕੇ-ਨਿੱਕੇ, ਮਤਲਬ ਜਿਹੜੇ ਸੰਭਾਲੇ ਜਾ ਸਕਣ, ਉਹਨਾਂ ਕਦਮਾਂ 'ਚ ਵੰਡਣਾ।
ਅੱਛਾ।
ਫਿਰ ਇਹ ਦੇਖਣਾ ਕਿ ਅਸਲ ਮੁੱਦਾ ਕੀ ਹੈ, ਆਪਣੇ ਕੋਲ ਸਾਧਨ ਕੀ ਨੇ, ਸਮਾਂ, ਪੈਸਾ, ਲੋਕ ਵਗੈਰਾ, ਤੇ ਫਿਰ ਇੱਕ ਸਾਫ਼ ਜਿਹੀ ਯੋਜਨਾ ਬਣਾਉਣੀ, ਬਿਲਕੁਲ ਪਹਿਲੇ ਕਦਮ ਤੋਂ ਸ਼ੁਰੂ ਕਰਕੇ।
ਤੇ ਸਹੀ ਕੰਮ ਲਈ ਸਹੀ ਬੰਦਾ ਲੱਭਣਾ ਵੀ ਜ਼ਰੂਰੀ ਹੈ।
ਹਾਂਜੀ, ਉਹ ਵੀ ਇਸੇ ਦਾ ਹਿੱਸਾ ਹੈ, ਬਹੁਤ ਅਹਿਮ ਹਿੱਸਾ।
ਅੱਜ ਕੱਲ੍ਹ ਦੀ ਜਿਹੜੀ ਤੇਜ਼ ਜ਼ਿੰਦਗੀ ਹੈ, ਆਪਾਂ ਭੱਜ ਨੱਠ 'ਚ ਜ਼ਿਆਦਾ ਰਹਿੰਦੇ ਹਾਂ, ਸੋਚਣ ਵਿਚਾਰਨ ਲਈ ਟਾਈਮ ਘੱਟ ਕੱਢਦੇ ਹਾਂ। ਪਰ ਸਰੋਤ ਕਹਿੰਦਾ ਕਿ ਪ੍ਰਤੀਬਿੰਬਿਤ ਸੋਚ, ਯਾਨੀ ਆਪਣੇ ਤਜਰਬਿਆਂ ਤੇ ਗੌਰ ਕਰਨਾ ਬਹੁਤ ਜ਼ਰੂਰੀ ਹੈ।
ਹਾਂ, ਬਿਲਕੁਲ ਜ਼ਰੂਰੀ ਹੈ। ਜੇ ਆਪਾਂ ਰੁਕ ਕੇ ਸੋਚਾਂਗੇ ਨਹੀਂ ਤਾਂ ਆਪਣੇ ਤਜਰਬਿਆਂ ਤੋਂ ਪੂਰਾ ਸਿੱਖ ਨਹੀਂ ਪਾਵਾਂਗੇ।
ਹੂੰ।
ਇਹ ਸਾਨੂੰ ਸਹੀ ਨਜ਼ਰੀਆ ਦਿੰਦਾ ਹੈ, ਆਪਣੀਆਂ ਭਾਵਨਾਵਾਂ ਨੂੰ ਸਮਝਣ 'ਚ ਮਦਦ ਕਰਦਾ ਹੈ ਤੇ ਫਿਰ ਅੱਗੇ ਲਈ ਜਿਹੜੇ ਫੈਸਲੇ ਲੈਣੇ ਨੇ ਉਹਨਾਂ 'ਚ ਵਿਸ਼ਵਾਸ ਵਧਾਉਂਦਾ ਹੈ।
ਤਾਂ ਇਸ ਲਈ ਸਮਾਂ ਕੱਢਣਾ ਪਵੇਗਾ, ਸ਼ਾਂਤੀ ਨਾਲ ਬੈਠ ਕੇ।
ਹਾਂਜੀ, ਸਮਾਂ ਕੱਢਣਾ, ਭਟਕਣਾ ਤੋਂ ਦੂਰ ਰਹਿਣਾ ਤੇ ਫਿਰ ਜੋ ਸੋਚਿਆ ਉਸ ਨੂੰ ਅਮਲ 'ਚ ਲਿਆਉਣ ਬਾਰੇ ਸੋਚਣਾ।
ਮਤਲਬ ਸਿਰਫ ਸੋਚੀ ਜਾਣਾ ਹੀ ਨਹੀਂ, ਕਰਨਾ ਵੀ ਹੈ।
ਬਿਲਕੁਲ, ਅਸਲ ਮਕਸਦ ਤਾਂ ਉਹੀ ਹੈ ਕਿ ਸੋਚ ਵਿਚਾਰ ਤੋਂ ਬਾਅਦ ਕੁਝ ਬਿਹਤਰ ਕੀਤਾ ਜਾਵੇ।
ਤੇ ਆਖਰੀ ਨੁਕਤਾ, ਇਹ ਵੀ ਬੜਾ ਕਮਾਲ ਦਾ, ਪ੍ਰਸਿੱਧ ਸੋਚ ਤੇ ਸਵਾਲ ਚੁੱਕਣਾ। ਮਤਲਬ ਸਿਰਫ ਇਸ ਕਰਕੇ ਕੋਈ ਗੱਲ ਨਾ ਮੰਨ ਲੈਣੀ ਕਿਉਂਕਿ ਸਾਰੇ ਮੰਨ ਰਹੇ ਨੇ।
ਉਹ ਕੋਪਰਨਿਕਸ ਵਾਲੀ ਉਦਾਹਰਣ ਵਾਂਗ। ਹਾਂ, ਇਹਦੇ ਲਈ ਹਿੰਮਤ ਚਾਹੀਦੀ ਹੈ। ਇਸ ਦਾ ਮਤਲਬ ਹੈ ਹਰ ਚੀਜ਼ ਨੂੰ ਨਾ ਥੋੜਾ ਸ਼ੱਕ ਦੀ ਨਿਗਾਹ ਨਾਲ ਦੇਖਣਾ, ਸੋਚਣਾ ਕਿ ਕੀ ਇਹ ਸੱਚਮੁੱਚ ਸਹੀ ਹੈ, ਵੱਖਰੇ ਵਿਚਾਰਾਂ ਨੂੰ ਸੁਣਨਾ, ਭਾਵੇਂ ਉਹ ਸਾਨੂੰ ਚੰਗੇ ਨਾ ਲੱਗਣ।
ਤੇ ਆਪਣੇ ਖੁਦ ਦੇ ਵਿਚਾਰਾਂ ਨੂੰ ਵੀ ਚੁਣੌਤੀ ਦੇਣੀ।
ਹਾਂਜੀ, ਉਹ ਵੀ। ਤੇ ਨਵੀਆਂ ਚੀਜ਼ਾਂ ਕਰਕੇ ਦੇਖਣਾ, ਭਾਵੇਂ ਛੋਟੀਆਂ ਹੀ ਹੋਣ, ਅਸੁਵਿਧਾ ਤੋਂ ਨਾ ਡਰਨਾ।
ਉਹ ਜਿਹੜੀ ਮੈਕਸਵੈਲ ਦੀ ਨੌਂ ਸੌ ਗਿਆਰਾਂ ਵਾਲੀ ਉਦਾਹਰਣ ਸੀ, ਉਹ ਵੀ ਇਹੀ ਦੱਸਦੀ ਹੈ, ਜਦੋਂ ਸਾਰੇ ਡਰ ਕੇ ਘਰ ਬੈਠ ਗਏ, ਉਹਨਾਂ ਨੇ ਵੱਖਰਾ ਸੋਚਿਆ ਤੇ ਨਿਊਯਾਰਕ ਗਏ।
ਬਿਲਕੁਲ, ਇਤਿਹਾਸ 'ਚ ਅਜਿਹੀਆਂ ਬਹੁਤ ਉਦਾਹਰਣਾਂ ਨੇ ਜਿੱਥੇ ਪ੍ਰਚਲਿਤ ਸੋਚ ਤੋਂ ਹਟ ਕੇ ਸੋਚਣ ਵਾਲਿਆਂ ਨੇ ਹੀ ਵੱਡੀਆਂ ਤਬਦੀਲੀਆਂ ਲਿਆਂਦੀਆਂ, ਭਾਵੇਂ ਸ਼ੁਰੂ 'ਚ ਲੋਕਾਂ ਨੇ ਵਿਰੋਧ ਕੀਤਾ ਹੋਵੇ।
ਤਾਂ ਕੁੱਲ ਮਿਲਾ ਕੇ ਇਹ ਜਿਹੜੇ ਪੰਜ ਸੋਚਣ ਦੇ ਢੰਗ ਨੇ, ਵੱਡੀ ਤਸਵੀਰ, ਰਚਨਾਤਮਕਤਾ, ਰਣਨੀਤੀ, ਪ੍ਰਤੀਬਿੰਬ ਤੇ ਪ੍ਰਸਿੱਧ ਸੋਚ ਤੇ ਸਵਾਲ, ਇਹ ਸਫਲਤਾ ਲਈ ਬਹੁਤ ਬਹੁਤ ਜ਼ਰੂਰੀ ਨੇ।
ਹਾਂਜੀ।
ਤੇ ਚੰਗੀ ਗੱਲ ਇਹ ਹੈ ਕਿ ਇਹ ਕੋਈ ਜਨਮਜਾਤ ਨਹੀਂ, ਇਹਨਾਂ ਨੂੰ ਸਿੱਖਿਆ ਜਾ ਸਕਦਾ ਹੈ, ਇਹਨਾਂ ਤੇ ਕੰਮ ਕੀਤਾ ਜਾ ਸਕਦਾ ਹੈ।
ਸਹੀ ਕਿਹਾ। ਜਿਵੇਂ ਸਰੋਤ 'ਚ ਲਿਖਿਆ ਹੈ, ਜੇ ਤੁਸੀਂ ਆਪਣੀ ਸੋਚ ਬਦਲ ਸਕਦੇ ਹੋ ਤਾਂ ਤੁਸੀਂ ਆਪਣਾ ਜੀਵਨ ਬਦਲ ਸਕਦੇ ਹੋ।
ਬਿਲਕੁਲ।
ਤੇ ਇਸੇ ਵਿਚਾਰ ਨਾਲ ਆਪਾਂ ਸੁਣਨ ਵਾਲਿਆਂ ਲਈ ਇੱਕ ਸਵਾਲ ਛੱਡ ਜਾਂਦੇ ਹਾਂ। ਅੱਜ ਇਹਨਾਂ ਪੰਜ ਸੋਚਣ ਦੀਆਂ ਸ਼ੈਲੀਆਂ ਵਿੱਚੋਂ ਕਿਹੜੀ ਇੱਕ ਸ਼ੈਲੀ ਹੈ ਜਿਸ ਨੂੰ ਆਪਣੀ ਕਿਸੇ ਮੌਜੂਦਾ ਚੁਣੌਤੀ ਜਾਂ ਮੌਕੇ ਤੇ ਲਾਗੂ ਕਰਨ ਨਾਲ ਸਭ ਤੋਂ ਵੱਧ ਫਾਇਦਾ ਹੋ ਸਕਦਾ ਹੈ? ਇਸ ਬਾਰੇ ਜ਼ਰੂਰ ਸੋਚਣਾ।